ਇਹ ਟਰੈਕਟਰ ਦੋ ਹਜ਼ਾਰ ਮਾਡਲ ਤੁਸੀਂ ਕਹਿੰਦੇ ਹੋ, ਮਤਲਬ ਵੀ ਪੇਂਟ ਪੂੰਟ ਹੋਇਆ ਬਾਈ?
ਨਾ ਨਾ ਜੀ, ਸਾਰਾ ਓਰੀਜਨਲ ਹੈ ਵੀਰੇ।
ਇਹ ਸਾਫ ਬੜਾ ਪਿਆ ਜੀ ਟਰੈਕਟਰ, ਅੱਗੇ ਵੀ ਇੰਨੀ ਸੰਭਾਲ ਦੇ ਵਿੱਚ ਇੰਨਾ ਚੱਲਿਆ ਵਾ ਨਾ ਜੀ।
ਸਾਫ ਤਾਂ ਜੀ ਐਂ ਲਾ ਲਓ ਬਾਹਲੀ ਸਾਂਭ ਰੱਖੀ ਆ ਜੀ, ਚੌਵੀ ਸਾਲ ਹੋ ਗਏ ਟਰੈਕਟਰ ਨੂੰ, ਪੂਰਾ ਦੋ ਹਜ਼ਾਰ ਮਾਡਲ ਹੈ ਜੀ।
ਹਾਂ ਜੀ, ਅੱਜ ਵੀ ਦੇਖ ਸਕਦੇ ਹੋ ਵੀ ਪੂਰਾ ਇਹਦਾ ਹੱਥ ਮਾਰ ਤੇ ਟਰੈਕਟਰ ਵੀ ਸਾਈਨ ਮਾਰਦਾ ਨਾ ਤਿਲਕਦਾ ਹੱਥ ਉੱਪਰੋਂ।
ਹਾਂਜੀ, ਸ਼ਾਈਨਿੰਗ ਪੂਰੀ, ਹਾਂਜੀ ਸ਼ਾਈਨਿੰਗ ਆ ਪੂਰੀ ਜੀ, ਨਹੀਂ ਉਹ ਭੱਦਾ ਜਿਹਾ ਪੈ ਜਾਂਦਾ ਹੈ। ਹਾਂਜੀ
ਜਿਹੜਾ ਅਗਲਾ ਟਰੈਕਟਰ ਤੁਹਾਨੂੰ ਦਿਖਾਉਣੇ ਆਪਾਂ, ਉਹ ਆ ਦੇਖ ਸਕਦੇ ਹੋ,
ਹਾਂ, ਇਹ ਅੱਠ ਸੌ ਪਚਵੰਜਾ ਜੀ।
ਨੀਲਾ ਅੱਠ ਸੌ ਪਚਵੰਜਾ ਸਵਰਾਜ।
ਹਾਂਜੀ,
ਜੇ ਕਿਸੇ ਮੇਰੇ ਭਰਾ ਨੂੰ ਇਹਦੇ ਟਰੈਕਟਰ ਦੀ ਲੋੜ ਹੋਵੇ, ਉਹ ਕਾਫੀ ਬੰਦੇ ਜਿਹੜੇ ਫੈਨ ਹੁੰਦੇ ਨੇ ਅੱਠ ਸੌ ਪਚਵੰਜਾ ਦੇ, ਤਾਂ ਉਹਦੇ ਵੀਰ ਉਹਨਾਂ ਕੋਲ ਟਰੈਕਟਰ ਇਹੋ ਜਿਹਾ ਖੜਿਆ, ਗਰੀਬ ਦਿਖਾ ਦੇ, ਪ੍ਰੈਸ਼ਰ ਸਟੀਅਰਿੰਗ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਕੈਦੋਪੁਰ ਅੱਡੇ ਦੇ ਵਿੱਚ। ਉਰੇ ਤੁਹਾਨੂੰ ਪਤਾ ਹੈ ਬਾਈਆਂ ਦੀ ਜਿਹੜੀ ਆਪਣੇ ਟਰੈਕਟਰਾਂ ਦੀ ਧਾਲੀਵਾਲ ਟਰੈਕਟਰ ਦੇ ਨਾਂ ਤੇ ਸੇਲ ਪਰਚੇਜ ਦਾ ਟਰੈਕਟਰਾਂ ਦਾ ਕੰਮ ਆ। ਤੇ ਅੱਜ ਵੀ ਬਾਈ ਜੀ ਉਹਨਾਂ ਕੋਲ ਨਵੇਂ ਟਰੈਕਟਰ ਆ ਚੁੱਕੇ ਨੇ ਤੇ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਆਪਾਂ ਨੂੰ ਸਾਰੀ ਜਾਣਕਾਰੀ, ਰੇਟ, ਮਾਡਲ ਤੇ ਕੰਡੀਸ਼ਨ ਜਾਣਕਾਰੀ ਦੇਣਗੇ। ਬਾਈ ਸਵਾਗਤ ਹੈ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਜੀ।
ਧੰਨਵਾਦ ਵੀਰੇ ਤੁਹਾਡਾ, ਸਵਾਗਤ ਹੈ ਜੀ ਵੀਰੇ। ਜਿੰਦਾ ਜੀ ਠੀਕ ਠਾਕ ਜੀ?
ਬਾਈ ਸਭ ਤੋਂ ਪਹਿਲਾਂ, ਹਾਂਜੀ ਹਾਂਜੀ ਐਨ ਵਧੀਆ ਜੀ। ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਤੇ ਆਪਣੀ ਫਰਮ ਦੀ ਲੋਕੇਸ਼ਨ ਹੈ ਜੀ ਦੱਸ ਦਿਓ ਜੀ।
ਆਪਣਾ ਧਾਲੀਵਾਲ ਟਰੈਕਟਰ ਸੇਲ ਪਰਚੇਜ ਜੀ, ਤੇ ਨਾਭੇ ਤੋਂ ਕੈਦੂਪੁਰ ਬੱਸ ਅੱਡਾ ਪੈਂਦਾ ਜੀ ਇਹ।
ਠੀਕ ਹੈ, ਠੀਕ ਹੈ ਜੀ।
ਨਾਭੇ ਤੋਂ ਔਰ ਭਾਦਸੋਂ ਤੋਂ ਵਿਚਾਲੇ ਜੇ ਜੀ ਇਹ, ਵਿਚਾਲੇ ਜੇ ਪੈ ਜਾਂਦਾ।
ਇਹ ਵਿਚਾਲੇ ਹੀ ਪਈ ਜੀ।
ਹਾਂਜੀ, ਅੱਠ ਅੱਠ ਕਿਲੋਮੀਟਰ ਭਾਦਸੋਂ ਹੈ, ਅੱਠ ਕਿਲੋਮੀਟਰ ਜਦੋਂ ਨਾਭਾ ਜੀ।
ਠੀਕ ਠੀਕ ਹੈ ਜੀ, ਐਨ ਮਤਲਬ ਸੈਂਟਰ ਦੇ ਵਿੱਚ ਆ ਗਿਆ।
ਹਾਂ, ਸੈਂਟਰ 'ਚ, ਹਾਂਜੀ ਹਾਂਜੀ, ਮੇਨ ਰੋਡ ਦੀ ਲੋਕੇਸ਼ਨ ਹੈ।
ਠੀਕ ਹੈ, ਠੀਕ ਹੈ ਜੀ।
ਤੇ ਆਪਣੇ ਕੋਲ ਟਰੈਕਟਰ, ਹਾਂਜੀ ਸ਼ੁਰੂ ਕਰੀਏ ਆਪਾਂ, ਇਹ ਤੋਂ ਕਰ ਲੈਂਦੇ ਚਾਰ ਸੌ ਪਝੱਤਰ।
ਤੇ ਹਾਂਜੀ, ਆਪਾਂ ਇਹਨੂੰ ਸ਼ੁਰੂ ਕਰ ਦਿੰਦੇ ਹਾਂ ਜੀ।
ਇਹ ਚਾਰ ਸੌ ਪਝੱਤਰ ਵੀਰੇ ਦੋ ਹਜ਼ਾਰ ਮਾਡਲ ਹੈ, ਦੋ ਹਜ਼ਾਰ ਮਾਡਲ ਹੈ ਜੀ, ਬਠਿੰਡੇ ਦਾ ਨੰਬਰ ਹੈ।
ਦੋ ਹਜ਼ਾਰ ਮਾਡਲ ਜੀ। ਇਹ ਟਰੈਕਟਰ ਦੋ ਹਜ਼ਾਰ ਮਾਡਲ ਤੁਸੀਂ ਕਹਿੰਦੇ ਹੋ, ਮਤਲਬ ਵੀ ਪੇਂਟ ਪੂੰਟ ਹੋਇਆ ਬਾਈ?
ਨਾ ਨਾ ਜੀ, ਸਾਰਾ ਓਰੀਜਨਲ ਹੈ ਵੀਰੇ।
ਇਹ ਸਾਫ ਬੜਾ ਪਿਆ ਜੀ ਟਰੈਕਟਰ, ਅੱਗੇ ਵੀ ਇੰਨੀ ਸੰਭਾਲ ਦੇ ਵਿੱਚ ਇੰਨਾ ਚੱਲਿਆ ਵਾ ਨਾ ਜੀ।
ਸਾਫ ਤਾਂ ਜੀ ਐਂ ਲਾ ਲਓ ਬਾਹਲੀ ਸਾਂਭ ਰੱਖੀ ਆ ਜੀ, ਚੌਵੀ ਸਾਲ ਹੋ ਗਏ ਟਰੈਕਟਰ ਨੂੰ, ਪੂਰਾ ਦੋ ਹਜ਼ਾਰ ਮਾਡਲ ਹੈ ਜੀ।
ਹਾਂ ਜੀ, ਅੱਜ ਵੀ ਦੇਖ ਸਕਦੇ ਹੋ ਵੀ ਪੂਰਾ ਇਹਦਾ ਹੱਥ ਮਾਰ ਤੇ ਟਰੈਕਟਰ ਵੀ ਸਾਈਨ ਮਾਰਦਾ ਨਾ ਤਿਲਕਦਾ ਹੱਥ ਉੱਪਰੋਂ।
ਹਾਂਜੀ, ਸ਼ਾਈਨਿੰਗ ਪੂਰੀ, ਹਾਂਜੀ ਸ਼ਾਈਨਿੰਗ ਆ ਪੂਰੀ ਜੀ, ਨਹੀਂ ਉਹ ਭੱਦਾ ਜਿਹਾ ਪੈ ਜਾਂਦਾ, ਉਹ ਭੱਦਾ ਜਿਹਾ ਨਹੀਂ ਦਿਖਦਾ ਵੀ ਚਮਕ ਆ ਪੂਰੀ।
ਹਾਂਜੀ ਹਾਂਜੀ, ਉਹ ਚੀਜ਼ ਨਹੀਂ ਹੈਗੀ ਵੀ ਟਰੈਕਟਰ ਨਵੇਂ ਵਰਗਾ ਪਿਆ ਜੀ ਬਿਲਕੁਲ ਐਨ ਵੀ ਇੰਨੀ ਸੰਭਾਲ ਦੇ ਵਿੱਚ ਬੰਦੇ ਨੇ ਕਰੇ ਰੱਖਿਆ ਹੋਇਆ ਏ।
ਹੂੰ ਤੇ
ਤੇ ਨੰਬਰ ਕਿੱਥੋਂ ਦਾ ਜੀ?
ਬਠਿੰਡੇ ਦਾ ਨੰਬਰ ਹੈ ਜੀ, ਪੂਰੇ ਆਪਣੇ ਸੰਗਰੂਰ ਜ਼ਿਲ੍ਹੇ 'ਚ ਨੌ ਹੈ ਜੀ, ਜਿਨ੍ਹਾਂ ਜਿਨ੍ਹਾਂ ਦੇ ਨੌ ਹੈ ਉਹਨਾਂ ਤੋਂ ਹੀ ਲਿਆ ਆਪਾਂ, ਉਹਨਾਂ ਤੋਂ ਹੀ ਲਿਆ, ਦੂਜੀ ਪਾਰਟੀ ਦੇ ਨੌ ਹੈ ਜੀ।
ਠੀਕ ਹੈ ਜੀ, ਉਹਨਾਂ ਤੋਂ ਲਿਆ ਜੀ।
ਤੇ ਦੋ ਹਜ਼ਾਰ ਮਾਡਲ ਹੈ, ਡਬਲ ਕਲੱਚ ਹੈ, ਪਿਛਲੇ ਟਾਇਰ ਵੀਰੇ ਪੰਤਾਲੀ ਪੈਂਹਠ ਪੈਸੇ ਨੇ, ਅਗ- ਅਗਲੇ ਚਾਲੀ ਕੁ ਪੈਸੇ ਨੇ।
ਠੀਕ, ਤੇ ਡਬਲ ਕਲੱਚ ਦੇ ਵਿੱਚ ਹੋਇਆ ਵਾ ਇਹ ਓਰੀਜਨਲ ਕੰਪਨੀ ਵੱਲੋਂ।
ਡਬਲ ਕਲੱਚ ਨਾਲ ਓਰੀਜਨਲ ਹੈ ਜੀ, ਕੰਪਨੀ ਵੱਲੋਂ, ਓਰੀਜਨਲ ਕੰਪਨੀ ਵੱਲੋਂ, ਓਰੀਜਨਲ, ਆਲ ਓਰੀਜਨਲ ਹੈ ਜੀ, ਕਿਤੇ ਕਰਮ ਨਹੀਂ ਲੱਗੀ, ਆਲ ਓਰੀਜਨਲ ਹੈ ਜੀ ਪੂਰਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇੰਜਣ ਵੀ ਇਹਦਾ ਕਿਵੇਂ ਜੀ?
ਇੰਜਨ ਗੇਅਰ ਦਾ ਬਹੁਤ ਵਧੀਆ, ਜਿਹੋ ਜਿਹੀ ਕੰਡੀਸ਼ਨ ਆ ਉਹੋ ਜਿਹਾ ਇੰਜਨ ਗੇਅਰ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ,
ਤੇ ਕਾਗਜ਼ ਪੱਤਰ ਪੂਰੇ ਨੇ ਜੀ?
ਕਾਗਜ਼ ਪੱਤਰ ਪੂਰੇ ਹਾਜ਼ਰ ਨੇ। ਹਾਂ,
ਠੀਕ ਹੈ ਜੀ। ਤੇ ਫਿਰ ਕਿੰਨੇ ਦਾ ਆਪਾਂ ਟਰੈਕਟਰ ਦਵਾਂਗੇ ਜੀ?
ਇਹਦਾ ਵੀਰੇ ਢਾਈ ਢਾਈ ਲੱਖ ਰੁਪਏ ਡਿਮਾਂਡ ਹੈ ਜੀ।
ਢਾਈ ਲੱਖ ਰੁਪਈਆ ਡਿਮਾਂਡ ਆ ਵੀਰੋ।
ਡਿਮਾਂਡ ਹੈ,
ਬਾਕੀ ਟਰੈਕਟਰ ਹੈਗੀ ਵੀ ਜੀ, ਜੇ ਕਿਸੇ ਨੇ ਮਹਿੰਦਰਾ ਦਾ ਟਰੈਕਟਰ ਲੈਣਾ ਏ ਤਾਂ ਟਰੈਕਟਰ ਘੈਂਟ ਹੈ ਚੀਜ਼।
ਹਾਂ ਸੋਹਣਾ, ਹਾਂਜੀ ਪੂਰਾ ਐਨ ਡਬਲ ਕਲਚ ਦਿਖਾ ਦਿਓ ਵੀਰੇ, ਡਬਲ ਕਲੱਚ ਕੰਪਨੀ ਵੱਲੋਂ ਹੈ।
ਹਾਂ ਜਾਣੀ ਹਾਂਜੀ ਹਾਂਜੀ, ਡਬਲ ਕਲੱਚ ਹੈਗਾ ਕੰਪਨੀ ਵੱਲੋਂ।
ਇੱਥੋਂ ਰੋਕਣਾ ਅੱਜ ਤੇ ਆਲ ਓਰੀਜਨਲ ਹੈ ਜੀ, ਵਿੱਚੋਂ ਗੋਲੇ ਗੋਲੇ ਮਗਰਾਟ ਪੂਰਾ ਸੋਹਣਾ ਟਰੈਕਟਰ ਹੈ, ਪੂਰਾ ਸਾਹਮਣੇ ਵਾਲਾ ਟਰੈਕਟਰ ਹੈ,
ਨਹੀਂ, ਮਰਗਾੜ ਮਰਗੂ ਟਰੈਕਟਰ ਪੈਣੀ ਸੰਭਾਲ ਦੇ ਵਿੱਚ, ਮੈਨੂੰ ਲੱਗਦਾ ਵੀ ਚੱਲਿਆ ਵੀ ਕਿਸੇ ਸਮਝਦਾਰ ਬੰਦੇ ਕੋਲ ਆ।
ਸਮਝਦਾਰ ਬੰਦੇ ਨਾਲ। ਪਹਿਲਾਂ ਵੀ ਜਿਹੜੇ ਫਸਟ ਪਾਰਟੀ ਸੀਗੀ ਉਹ ਵੀ ਬੰਦੇ ਬਹੁਤ ਵਧੀਆ ਸੀਗੇ ਜੀ, ਜਿਹੜੇ ਦੂਈ ਪਾਰਟੀ ਕੋਲ ਉਹ ਵੀ ਬੰਦੇ ਬਹੁਤ ਵਧੀਆ ਸੀ। ਦੋ ਭਰਾ ਸੀ ਉਹ, ਬਹੁਤ ਵਧੀਆ ਬੰਦੇ ਸੀ।
ਹਾਂਜੀ ਹਾਂ, ਤਾਂ ਹੀ ਇੰਨੀ ਚੀਜ਼ ਸਭ ਤੋਂ ਬਚਦੀ ਜੀ।
ਹਾਂਜੀ ਹਾਂਜੀ, ਸਾਹਮਣੇ ਵਾਲਾ ਟਰੈਕਟਰ ਹੈ।
ਤੇ ਅਗਲਾ ਕਹਿੰਦੀ ਫਾਰਮ ਟਰੈਕ ਪੰਤਾਲੀ,
ਇਹ ਫਾਰਮ ਪੰਤਾਲੀ, ਇਹ ਵੀ ਜੀ ਦੋ ਹਜ਼ਾਰ ਮਾਡਲ ਆ ਪੂਰਾ।
ਇਹ ਵੀ ਦੋ ਹਜ਼ਾਰ ਮਾਡਲ ਹੈ ਜੀ।
ਹਾਂ, ਇਹ ਸਿੰਗਲ ਕਲੱਚ ਹੈ ਵੀਰੇ।
ਬਾਕੀ ਇਹਦੇ ਟਾਇਰ ਦੇਖੋ ਵੀਰੋ,
ਟਾਇਰ ਦੇ ਗੁੱਡੀਅਰ ਦੇ ਵੀਰੇ ਪਿਛਲੇ ਅੱਸੀ ਪੈਸੇ, ਅਗਲੇ ਐਮ ਆਰ ਐਫ ਦੇ ਵੀਰੇ ਅੱਧੇ ਨੇ।
ਸੱਠ ਸੱਤਰ ਸੱਠ ਪੈਂਹਠ ਪਰਸੈਂਟ ਹੈਗੇ ਨੇ ਟਾਇਰ।
ਹਾਂ, ਅਗਲੇ ਅੱਧੇ ਨੇ ਜੀ, ਪਿਛਲੇ ਪਚਾਸੀ ਪੈਸੇ।
ਹਾਂਜੀ ਹਾਂਜੀ।
ਇਹ ਵੀ ਸੋਹਣਾ ਟਰੈਕਟਰ ਹੈ ਜੀ ਇਹਦੇ।
ਤੇ ਡੈਕ ਡੁੱਕ ਲੱਗਿਆ ਹੋਇਆ ਵੀਰੋ,
ਹਾਂਜੀ ਹਾਂਜੀ, ਇਹ ਸਿੰਗਲ ਕਲੱਚ ਹੈ ਵੀਰੇ।
ਇਹ ਸਿੰਗਲ ਕਲੱਚ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ, ਦੋ ਹਜ਼ਾਰ ਮਾਡਲ ਹੈ।
ਡੈਕ ਵੀ ਇਹ ਹੈਗਾ ਵੀ ਸਪੀਕਰ ਵੀ ਮਾੜੇ ਲੱਗੇ ਹੋਏ ਨੇ, ਪੂਰੇ ਟੌਪ ਦੇ ਸਪੀਕਰ ਲੱਗੇ ਹੋਏ ਨੇ ਯਾਰ ਨਵੇਂ ਬਕਸਿਆਂ ਦੇ ਵਿੱਚ, ਅੱਠ ਸੌ ਨੱਬੇ ਵਾਲਿਆਂ ਦੇ ਸਪੀਕਰ ਲੱਗੇ ਹੋਏ ਨੇ।
ਹਾਂ ਹਾਂ ਹਾਂਜੀ।
ਸੱਤ ਸੁੱਤਰੀ ਜਿਹੜਾ ਘੈਂਟ ਲੱਗੀ ਹੋਈ ਹੈ।
ਅੱਛਾ, ਜਿਹੜੀ ਗੱਲ ਹੈਗੀ ਵੀਰੇ, ਅਗਲੇ ਨੇ ਦੇਖ ਚੱਕੇ ਰੰਗ ਕਰਾਏ ਤੇ ਤੇ ਮਗਰਾਟ ਰੰਗ ਕਰਾ ਲਏ ਤੇ ਤੋ ਆਏ ਆ ਵੀ ਅਗਲੇ ਨੇ ਕਰਾਏ ਨੇ ਹਨਾ, ਆਪਾਂ ਨੇ ਨਹੀਂ ਕਰਾਏ ਹੈਗੇ।
ਠੀਕ ਹੈ ਜੀ। ਚਲੋ ਇੰਨਾ ਤਾਂ ਇਹ ਹੈ ਵੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਕਿਰਾਏ ਨੂੰ ਹੋ ਗਏ ਤਿੰਨ ਕੁ ਸਾਲ ਜੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਵੀ ਜਰ ਜੁਰ ਤੋਂ ਪੈਣ ਤੋਂ ਅਸੀਂ ਨੇ ਤਾਂ ਕਰਾਤੇ। ਤੇ ਹਾਂ ਹਾਂਜੀ ਹਾਂਜੀ ਹਾਂਜੀ, ਮੂਹਰੋਂ ਸੋਹ ਦਾ, ਬਾਡੀ ਲੈਣ ਦਾ ਆਲ ਓਰੀਜਨਲ ਸਾਰਾ ਜੀ।
ਹਾਂਜੀ, ਮੈਂ ਗਾਰਾ ਪੂਰਾ ਲੱਗ ਕੇ ਜਿਹੜੀ ਭਾਜੀ ਰਹਿੰਦੀ ਚੀਜ਼, ਬਾਕੀ ਸਾਰਾ ਰੀਜਨ ਵਾਲਾ ਜੀ।
ਹਾਂ, ਇੰਜਨ ਗੇਅਰ ਦਾ ਵੀ ਬਹੁਤ ਟੌਪ ਦਾ ਜੀ।
ਠੀਕ ਹੈ ਜੀ।
ਇਹ ਘੰਟੇ ਚੱਲਿਆ ਵਾ ਕੁੱਲ ਬਿਆਲੀ ਸੌ ਤੀਹ ਘੰਟੇ ਜੀ। ਆਹ ਮੀਟਰ ਦਿਖਾ ਦੇ ਵੀਰੇ, ਆਹ ਮੀਟਰ ਬਿਆਲੀ ਸੌ ਤੀਹ ਘੰਟੇ ਚੱਲੇ ਹੋਏ।
ਠੀਕ ਹੈ ਜੀ, ਬਿਆਲੀ ਸੌ ਤੀਹ ਘੰਟੇ ਚੱਲਿਆ ਹੋਇਆ ਤੇ ਨੰਬਰ ਵੀ ਪੰਜਾਬ ਹੈ ਜੀ,
ਹਾਂਜੀ ਹਾਂਜੀ, ਪੰਜਾਬ ਪਹਿਲੇ ਮਾਲਕਾਂ ਦਾ ਜੀ ਇਹ।
ਖੜੇ ਮਾਲਕਾਂ ਦਾ।
ਹਾਂਜੀ ਹਾਂਜੀ, ਇਹਦੇ ਕਾਗਜ਼ ਸਾਰੇ ਹਾਜ਼ਰ ਨੇ।
ਬਣੂਗਾ ਕਿੰਨੇ ਦਾ ਜੀ?
ਇਹਦਾ ਵੀਰੇ ਦੋ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਜੀ।
ਠੀਕ ਹੈ ਜੀ, ਦੋ ਚਾਰ ਜਵਾਨਾ, ਬਾਕੀ ਮਾਨਤਨਾ ਹਾਂਜੀ ਓਕੇ ਹੋ ਜਾਓ।
ਹਾਂਜੀ, ਮੌਕੇ ਤੇ ਹੋ ਜੂ ਮਾਨਤਾ। ਹਾਂਜੀ
ਜਿਹੜਾ ਅਗਲਾ ਟਰੈਕਟਰ ਤੁਹਾਨੂੰ ਦਿਖਾਉਣੇ ਆਪਾਂ, ਉਹ ਆ ਦੇਖ ਸਕਦੇ ਹੋ,
ਹਾਂ, ਇਹ ਅੱਠ ਸੌ ਪਚਵੰਜਾ ਜੀ।
ਨੀਲਾ ਅੱਠ ਸੌ ਪਚਵੰਜਾ ਸਵਰਾਜ।
ਹਾਂਜੀ
ਜੇ ਕਿਸੇ ਮੇਰੇ ਭਰਾ ਨੂੰ ਇਹਦੇ ਟਰੈਕਟਰ ਦੀ ਲੋੜ ਹੋਵੇ, ਉਹ ਕਾਫੀ ਬੰਦੇ ਜਿਹੜੇ ਫੈਨ ਹੁੰਦੇ ਨੇ ਅੱਠ ਸੌ ਪਚਵੰਜਾ ਦੇ, ਤਾਂ ਉਹਦੇ ਵੀਰ ਉਹਨਾਂ ਕੋਲ ਟਰੈਕਟਰ ਇਹੋ ਜਿਹਾ ਖੜਿਆ, ਗਰੀਬ ਦਿਖਾ ਦੇ। ਪ੍ਰੈਸ਼ਰ ਸਟੀਅਰਿੰਗ, ਡਬਲ ਐਕਟਿਵ ਜੈਕ ਵਾਲਾ, ਦੋਹਾਂ ਪਾਸੇ ਨੂੰ ਕੰਮ ਕਰਦਾ ਹੈ।
ਹਾਂਜੀ ਹੂੰ
ਤੇ ਫਿਟਿੰਗ ਦੇਖੋ ਵੀ ਐਨ ਇੱਕ ਨੰਬਰ ਦੇ ਬੰਦੇ ਨੇ ਕਰੀ ਹੋਈ ਹੈ।
ਹਾਂਜੀ ਹਾਂਜੀ,
ਮੂਹਰੇ ਟਾਇਰ ਕਿਹੜੇ ਨੇ ਗੁਰਦੀਪ? ਇਹ ਹਜ਼ਾਰ ਸੋਲਾਂ ਵਾਲੇ,
ਹਾਂ, ਹਜ਼ਾਰ ਸੋਲਾਂ ਜੀ।
ਹਜ਼ਾਰ ਸੋਲਾਂ ਵਾਲੇ ਬੜੇ ਟਾਇਰ ਨੇ। ਮੈਨੂੰ ਲੱਗਦਾ ਜੀ ਕਿੰਨੇ ਦੇ ਹੋਣਗੇ ਟਾਇਰ ਗੁਰਦੀਪ ਇਹ?
ਇਹ ਉੱਨੀ ਕੁ ਹਜ਼ਾਰ ਦਾ ਜੋੜਾ ਜੀ।
ਉੱਨੀ ਹਜ਼ਾਰ ਦੇ ਮੂਹਰੇ ਮੂਹਰੇ ਟਾਇਰ ਨੇ, ਪਿਛਲੇ ਟਾਇਰ ਹੈਗੇ ਨੇ ਸੋਲਾਂ ਨੌ ਅਠਾਈ ਦੇ, ਦੇਖ ਸਕਦੇ ਹੋ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਵੀ ਇਹ ਵੀ ਨਹੀਂ ਚੰਗੀ ਟਾਇਰਾਂ ਦੀ ਕੰਡੀਸ਼ਨ ਆ ਬਈ।
ਪਿਛਲੇ ਟਾਇਰ। ਹਾਂਜੀ, ਇੰਜਨ ਗੇਅਰ ਦਾ ਵੀ ਬਹੁਤ ਚੰਗਾ ਵੀਰੇ, ਸਿੱਧਾ ਜੀ ਬਹੁਤ ਇੰਜਨ ਗੇਅਰ ਦਾ ਜਿਵੇਂ ਮਰਜ਼ੀ ਵਾਲਾ ਚੈੱਕ ਕਰ ਲਵੇ, ਬਹੁਤ ਟੌਪ ਦਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਾਹਰ ਨਹੀਂ ਜਾ ਸਕਦਾ ਜੀ।
ਹਾਂ, ਮੈਂ ਕਹਿੰਦਾ ਜਿੰਨੀ ਸਾਰੇ ਟਰੈਕਟਰ ਆਪਣੇ ਕੋਲ ਚਾਹੇ ਵਾਲਾ ਬਾਹ ਕੇ ਲੈ ਜਾਵੇ, ਤਸੱਲੀ ਵਾਲੇ ਟਰੈਕਟਰ ਨੇ।
ਠੀਕ ਆ, ਠੀਕ ਆ ਜੀ। ਇਹ ਨੜਿਨਵੇਂ ਮਾਡਲ ਹੋਊਗਾ ਨਾ ਜੀ?
ਹੈ ਜੀ, ਨੜਿਨਵੇਂ।
ਨੜਿਨਵੇਂ ਮਾਡਲ, ਉਹ ਨੜਿਨਵੇਂ ਦੇ ਵਿੱਚ ਹੀ ਆਏ ਤੇ ਨੀਲੇ ਰੰਗ ਦੇ ਵਿੱਚ, ਤੇ ਮੂਹਰੇ ਟੈਂਕੀ ਲੱਗੀ ਹੋਈ ਹੈ ਬੜੀ ਰੇਪਰ ਟੇਕ ਟਰੈਕਟਰ ਬੰਦਾ ਚੱਲਿਆ ਬਾਈ।
ਹਾਂਜੀ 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 ਹੂੰ ਹਾਂਜੀ
ਟੈਂਕੀ ਲੱਗੀ ਹੋਈ ਹੈ ਮੂਹਰੇ, ਪੰਜ ਹਜ਼ਾਰ ਟੈਂਕੀ ਲੱਗੀ ਹੋਈ ਹੈ। ਤੇ ਕਿੱਥੋਂ ਦਾ ਨੰਬਰ ਹੈ ਵੀਰ ਜੀ ਇਹ?
ਪੰਜਾਬ ਨੰਬਰ ਹੈ ਵੀਰੇ ਇਹ।
ਪੰਜਾਬ ਨੰਬਰ ਆ।
ਤੇ ਦੋ ਨੜਿਨਵੇਂ ਮਾਡਲ, ਰੇਟ ਰੇਟ ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਨੜਿਨਵੇਂ ਮਾਡਲ ਆ ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਓਰੀਜਨਲ ਪਾਵਰ ਸਟੀਅਰਿੰਗ ਹੋਇਆ ਹੋਇਆ ਜੀ। ਤੁਹਾਡਾ ਗਾਣਾ ਕਹਿੰਦਾ ਜੀ ਦੋ ਓਰੀਜਨਲ।
ਹਾਂਜੀ ਹਾਂਜੀ, ਓਰੀਜਨਲ ਦੇ ਸਕਦੇ ਹੋ ਵੀ ਐਵੇਂ ਕੰਮ ਵੀ ਸਫਾਈ ਵਾਲਾ ਪੂਰਾ ਹੋਇਆ ਵਾ, ਇਹ ਨਹੀਂ ਹੈਗਾ ਵੀ।
ਹਾਂਜੀ, ਵੀ ਸਫਾਈ ਵਾਲਾ। ਹਾਂਜੀ ਹਾਂਜੀ, ਵਧੀਆ ਮਿਸਤਰੀ ਦਾ ਕੰਮ ਕਰਿਆ ਹੋਇਆ ਜੀ।
ਹਾਂਜੀ, ਸਹੀ ਗੱਲ ਆ ਜੀ। ਦੋ ਪੈਂਹਠ ਡਿਮਾਂਡ ਹੈ ਜੀ।
ਤੇਲ ਤੂਲ ਤੇਲ ਤੂਲ ਵੀ ਆਪਾਂ ਬਦਲੀ ਕਰੇ ਵੀ ਨਹੀਂ ਇਹਦੇ।
ਅਗਲੀ ਵੀ ਇੱਧਰ ਨੂੰ ਆ ਕੇ ਦਿਖਾ ਦੇ।
ਗੇਅਰ ਗੇਅਰ ਦਾ ਤੇਲ ਵੀ ਨਵਾਂ ਤੇ ਇੰਜਣ ਦਾ ਤੇਲ ਵੀ ਨਵਾਂ ਵੀ ਸਰਵਿਸ ਵੀ ਕਰਾਉਣ ਦੀ,
ਹਾਂਜੀ, ਪੰਪ ਵੀ ਡਬਲ ਲਾ ਕੇ ਸਟੀਅਰਿੰਗ ਕਰਿਆ ਹੋਇਆ, ਜਿਹੜੀ ਨਹੀਂ ਵੀ ਇੱਕੇ ਪੰਪ ਨਾਲ ਕਰਿਆ ਹੋਇਆ, ਵੀ ਇੱਕ ਨੰਬਰ ਕੰਮ ਕਰਿਆ ਹੋਇਆ ਹੈ।
ਸਰਵਿਸ ਵੀ ਸਰਵਿਸ ਵੀ ਆਪਣੀ ਕਰਾਈ ਵੀ ਹੈ ਜੀ। ਸਰਵਿਸ ਵੀ ਹੋਈ ਵੀ ਹੈ ਜੀ, ਹੋਈ ਵੀ ਹੈ, ਹਾਂ, ਤੇਲ ਬਦਲਿਆ ਵਾ।
ਸਰਵਿਸ ਵੀ ਹੋਈ ਹੈ ਤਸੱਲੀ ਬਸ ਹੈ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਮੁੱਲ, ਹਾਂਜੀ, ਮੌਕੇ ਮੌਕੇ ਤੇ ਮਾਨਤਾਨ ਹੋ ਜੂਗੀ।
ਬਾਕੀ ਮਾਡਲ ਕਰਦੇ ਕੋਈ। ਠੀਕ ਹੈ, ਠੀਕ ਹੈ ਜੀ।
ਇੱਕ ਆਪਣੇ ਕੋਲ ਰੋਡਰ ਹੈ ਜੀ।
ਤੇ ਆ ਜੋ ਕਿਉਂਕਿ ਲੋਡਰ ਦੀ ਡਿਮਾਂਡ ਕਾਫੀ ਆਉਂਦੀ ਹੈ, ਕਈ ਭਰਾ ਫੋਨ ਕਰਦੇ ਨੇ ਵੀ ਲੋਡਰ ਦਿਖਾਓ। ਜਿਹੜਾ ਇੱਧਰ ਲੋਡਰ ਖੜਿਆ ਏ, ਇਹ ਹੈਗਾ ਜੀ swaraj ਅੱਠ ਸੌ ਪਚਵੰਜਾ ਤੇ ਲੱਗਿਆ ਹੋਇਆ ਹੈ ਨਾ ਜੀ।
ਹਾਂਜੀ, ਦੋ ਹਜ਼ਾਰ ਦੋ ਮਾਡਲ ਹੈ ਵੀਰੇ।
ਦੋ ਹਜ਼ਾਰ ਦੋ ਮਾਡਲ ਟਰੈਕਟਰ ਆ।
ਹਾਂਜੀ ਹਾਂਜੀ,
ਬਾਕੀ ਦੇਖੋ ਟਾਇਰ ਤਾਂ ਚਲੋ ਘਸੇ ਜੇ ਹੁੰਦੇ ਹੀ ਨੇ ਜੀ, ਤੂੰ ਇਹਨੇ ਕਿਹੜਾ ਗਾੜੀ ਦੇ ਵਿੱਚ ਚੱਲਣਾ ਏ।
ਇਹਨਾਂ 'ਚ ਟਾਇਰ ਤਾਂ ਘਸੇ ਜੀ ਹੁੰਦੇ ਨੇ ਜੀ। ਹਾਂਜੀ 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 ਹਾਂਜੀ।
ਬਾਕੀ
ਇਹਦੀ ਸਿੰਦਾ ਜੀ ਡਿਟੇਲ ਮੈਂ ਦੱਸ ਦਿੰਦਾ ਕਿ ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ,
ਇਹਦੀ ਕਾਪੀ ਗੁੰਮੀ ਵੀ ਹੈ। ਅਗਲੇ ਹਾਂ, ਅਗਲੇ ਤੋਂ ਆਪਾਂ ਲਿਖ ਕੇ ਲਿਆ, ਆਪਾਂ ਅਗਲੇ ਨੂੰ ਲਿਖ ਕੇ ਦੇ ਦਾਂਗੇ।
ਕਾਪੀ ਗੁੰਮੀ ਹੋਈ ਹੈ ਜੀ। ਚਲੋ ਉਹ ਤਾਂ ਪੂਰੀ ਜਿਹੜੀ ਆਪਾਂ ਇਹ ਤਸੱਲੀ ਕਰਕੇ ਦੇਵਾਂਗੇ ਵੀ ਆਪਣੇ ਕਾਗਜ਼ੀ ਕਾਰਵਾਈ ਦੇ ਵਿੱਚ ਵੀ ਕੱਲ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ, ਕਾਗਜ਼, ਹਾਂ ਆਪਾਂ ਕਾਗਜ਼, ਹਾਂਜੀ, ਕੋਈ ਦਿੱਕਤ ਨਹੀਂ ਆਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਆਪਾਂ ਅਗਲੇ ਤੋਂ ਐਫੀਡੇਵਿਟ ਲਿਆ, ਗਾਹਾਂ ਆਪਾਂ ਵੀ ਐਫੀਡੇਵਿਟ ਅਗਲੇ ਨੂੰ ਲਿਖ ਕੇ ਦੇ ਦਾਂਗੇ।
ਠੀਕ ਹੈ ਜੀ।
ਪੂਰਾ ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ, ਚਾਲੂ ਪੋਜੀਸ਼ਨ ਹੈ ਜੀ, ਬਿਲਕੁਲ ਓਕੇ ਆ।
ਹਾਂਜੀ, ਉਹ ਤਾਂ ਚਾਹੇ ਬੰਦਾ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਲਿਖਾ ਲਵੇ, ਪੂਰੀ ਨਾ ਤਸੱਲੀ ਕਰਕੇ ਦੇਵਾਂਗੇ।
ਹਾਂਜੀ, ਨਵੀਂ, ਹਾਂਜੀ, ਨਵੀਂ ਬੈਟਰੀ ਹੈ ਜੀ ਅਮਰਾਉਣ ਦੀ।
ਨਵੀਂ ਬੈਟਰੀ ਹੈ ਜੀ। ਤੇ ਇੱਕ ਵੀਰੇ ਜਿਵੇਂ ਇਹਦੇ ਪੰਪ ਪੰਪ ਲੱਗੇ ਹੋਏ ਨੇ, ਜੈਕ ਲੱਗੇ ਹੋਏ ਨੇ ਤੇ।
ਹਾਂਜੀ ਹਾਂਜੀ, ਆਹ ਦੇਖੋ, ਪਾਵਰ ਸਟੀਅਰਿੰਗ ਵਾਸਤੇ ਅਲੱਗ ਪੰਪ ਲੱਗਿਆ ਹੋਇਆ ਤੇ ਇਹਦੇ ਵਾਸਤੇ ਮੂਹਰੇ ਰੋਡਰ ਵਾਸਤੇ ਵੱਡਾ ਪੰਪ ਲੱਗਿਆ ਹੋਇਆ ਕੰਪਨੀ ਦਾ, ਕੰਪਨੀ ਦਾ ਪੰਪ।
ਠੀਕ ਹੈ ਜੀ, ਠੀਕ। ਇਹ ਪਾਵਰ ਸਟੀਅਰਿੰਗ ਕਰਿਆ ਹੋਇਆ ਜੀ ਟਰੈਕਟਰ ਨੂੰ ਤਾਂ
ਹਾਂਜੀ ਹਾਂ, ਪਾਵਰ ਜੀ। ਚਾਲੂ ਸਟਾਰਟ ਕਰਕੇ ਦਿਖਾਵਾਂ, ਚੱਕ ਕੇ ਦਿਖਾਵਾਂ ਮਾੜਾ ਸਟਾਰਟ ਕਰਕੇ ਹੈ ਨਾ ਜੀ।
ਗਰੇ ਪਏ ਟਰੈਕਟਰ ਦਿਖਾ। ਹਾਂਜੀ ਹਾਂ ਜੀ, ਬੜਾ ਜੇ ਚੱਕੋ ਤਾਂ ਸਭ ਤੋਂ ਚੰਗੀ ਗੱਲ ਆ।
ਹਾਂ ਮੈਂ
ਆਪਾਂ ਥੋੜਾ ਤੁਹਾਨੂੰ ਦਿਖਾ ਦਿੰਦੇ ਆ ਵੀ ਐਨ ਵਰਕਿੰਗ ਦੇ ਵਿੱਚ ਆ।
ਨਾਲ ਦਾ ਲੱਗੂ, ਨਾਲ ਦਾ ਲੱਗੂਗਾ, ਇਹ ਨਾਲ ਦਾ ਹੀ ਲੱਗੂਗਾ, ਉਹ ਨਾਲ ਦਾ ਹੀ ਲੱਗੂਗਾ।
ਨਹੀਂ ਨਹੀਂ ਨਹੀਂ, ਚਲੋ ਚਲੋ ਜੀ। ਦੇਖ ਸਕਦੇ ਹੋ ਵੀ ਐਨ ਵਧੀਆ।
ਉੱਚਾ ਉੱਚਾ ਹੋ ਜਾਂਦਾ ਹੈ
ਠੀਕ ਹੈ ਜੀ। ਬਾਈ ਕਹਿੰਦਾ ਵੀ ਫੁੱਲ ਭਰੋਸਾ ਏ, ਦੇਖ ਸਕਦੇ ਹੋ ਵੀ ਸਿਰੇ ਹੀ ਲਾ ਲਿਆ, ਐ ਤੋਂ ਪਤਾ ਲੋੜ ਵੀ ਨਹੀਂ ਪੈਂਦੀ ਹੈਗੀ।
ਉਹਦਾ।
ਹਾਂਜੀ ਹਾਂਜੀ, ਤੇ ਆ ਦੇਖੋ ਵੀਰੋ, ਬਾਈ ਇਹਦਾ ਵੀ ਚੱਕ ਕੇ ਖੜਾ ਦਿੰਦੇ ਆਪਾਂ।
ਪੂਰਾ ਸਿੰਦਾ ਜੀ, ਪੂਰਾ ਵਧੀਆ ਚੱਲਦਾ, ਪੂਰਾ ਵਰਕਿੰਗ ਆ ਜੀ। ਅਗਲੇ ਤੋਂ ਅਗਲੇ ਤੋਂ ਟਿੱਪਰ ਭਰਦਾ ਸੀ ਬੰਦਾ, ਕੰਮ ਲੈਂਦਾ ਸੀ ਪੂਰਾ।
ਠੀਕ ਹੈ ਜੀ। ਤੇ ਜਿਵੇਂ ਮੁਰੇ ਦਾ ਪੰਪ ਪੰਪ ਉਹ ਆਹ ਲੱਗਿਆ ਹੋਇਆ ਜੀ?
ਹਾਂ, ਇਹ ਅਲੱਗ ਲੱਗਿਆ ਵਾ, ਪਾਵਰ ਸਟੀਅਰਿੰਗ ਵਾਸਤੇ ਅਲੱਗ ਹੈ, ਟਿੱਪਰ ਵਾਸਤੇ ਇਹਦੇ ਵਾਸਤੇ ਅਲੱਗ ਹੈ ਜੀ ਮੂਹਰੇ ਜੈਕਾਂ ਵਾਸਤੇ।
ਠੀਕ ਹੈ ਜੀ, ਇਹਦੇ ਵਾਸਤੇ ਲੱਗਾ।
ਹਾਂਜੀ
ਤੇ ਪਿੱਛੇ ਵੀ ਤੋਂ ਵੀ ਦਿਖਾ ਦੇ ਕਰਦੀ ਵਜਨ ਮੁਜਨ ਪੂਰਾ, ਇਹਨੇ ਟੈਂਕੀ ਇਹਦੇ ਵਿੱਚ ਵਜਨ ਵਜਨ ਪਾਇਆ ਵਾ ਹੁੰਦਾ।
ਹਾਂਜੀ ਹਾਂ, ਬਜਰੀ ਭਰਿਆ ਹੋਇਆ ਜੀ।
ਇਹ ਵੀ ਆਪਣਾ ਵਧੀਆ, ਇਹ ਵੀ ਗੜੀ ਗੜੀ ਵੀ ਹੈ ਕਿਧਰੋਂ।
ਹਾਂ,
ਤੇ ਪਿੱਛੇ ਹਾਈਡ੍ਰੋਲਿਕ ਵਾਲੀ ਟੈਂਕੀ ਆ ਗਈ ਹੈ ਜੀ।
ਹਾਈਡ੍ਰੋਲਿਕ ਟੈਂਕੀ ਇਹ ਜੈਕਾਂ ਵਾਸਤੇ ਅਲੱਗ ਲੱਗੀ ਹੁੰਦੀ ਹੈ ਜੀ, ਪਾਵਰ ਸਟੀਅਰਿੰਗ ਵਾਸਤੇ ਅਲੱਗ ਲੱਗੀ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਈਡ੍ਰੋਲਿਕ ਅਲੱਗ ਲੱਗੀ।
ਇਹ ਆਪਣਾ ਜੈਕਾਂ ਦੀ ਹਾਈਡ੍ਰੋਲਿਕ ਵਾਲੀ ਆ, ਪਾਵਰ ਸਟੀਅਰਿੰਗ ਦੀ ਲਾਈਨ ਲੱਗੀ ਹੋਈ ਹੈ ਜੀ। ਤੇ ਵੀਰ ਜੀ, ਇਹ ਨਵਾਂ ਕਿੰਨੇ ਦਾ ਆਪਾਂ?
ਇਹ ਤਾਂ ਵੀਰੇ ਢਾਈ ਲੱਖ ਰੁਪਏ ਡਿਮਾਂਡ ਹੈ ਜੀ।
ਢਾਈ ਲੱਖ ਰੁਪਈਆ ਜੀ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਚਲਾ ਕੇ ਅਗਲੇ ਨੂੰ ਦਿਖਾ ਦਾਂਗੇ ਜੀ, ਚਾਹੇ ਟਿੱਪਰ ਭਰ ਕੇ ਦਿਖਾ ਦਾਂਗੇ ਅਗਲੇ ਨੂੰ ਵੀ ਬਿਲਕੁਲ ਬਿਲਕੁਲ ਚਾਲੂ ਪੋਜੀਸ਼ਨ 'ਚ ਹੈ ਜੀ।
ਵੈਸੇ ਹਾਂ, ਦੇਖੋ ਜੇ ਆਪਾਂ ਗੱਲ ਕਰੀਏ ਤਾਂ ਡੇਢ ਲੱਖ ਦਾ ਟਰੈਕਟਰ ਵੀ ਹੈਗਾ ਏ।
ਹਾਂਜੀ ਹਾਂ ਹੈਗਾ ਜੀ, ਹਾਂ ਕਬਾੜ 'ਚ ਹੈ ਜੀ।
ਹਾਂ ਜੀ, ਕਿਉਂ ਉੱਪਰ ਫਿਰ ਆਹ ਸੰਦ ਭਾਂਡਾ ਲੱਗਿਆ ਵਾ,
ਹਾਂ, ਇਹ ਵੀ ਜੇ ਜੇ ਆਪਾਂ ਇਹ ਵੀ ਲਵਾਉਣ ਲੱਗ ਜਾਈਏ, ਪਿੱਛੇ ਤੋਂ ਪਤਾ ਕਰਦੇ ਹਾਂ ਤਾਂ ਸਾਡੇ ਰੇਲਵੇ ਗਵਾਂਢੀ ਲਵਾ ਕੇ ਲਿਆਏ ਨੇ ਜੀ, ਢਾਈ ਲੱਖ ਰੁਪਏ ਦਾ ਆਹੀ ਆਹੀ ਲੱਗਦਾ ਜੀ।
ਫੇਰ ਹੀ ਮਤਲਬ ਆਪਾਂ ਨੂੰ ਸਾਰਾ ਢਾਈ ਲੱਖ ਦੇ ਵਿੱਚ ਮਿਲ ਰਿਹਾ ਹੈ।
ਹਾਂਜੀ, ਆਪਾਂ ਦੋ ਦੋ ਹਾਂ ਦੋਏ ਚੀਜ਼ਾਂ ਆਪਾਂ ਢਾਈ ਲੱਖ ਦੇ ਰਹੇ ਹਾਂ।
ਠੀਕ ਹੈ, ਠੀਕ ਹੈ ਜੀ। ਹਾਂਜੀ, ਢਾਈ ਲੱਖ ਰੁਪਇਆ ਜੀ ਡਿਮਾਂਡ ਆ, ਬਾਕੀ ਮਾਨਤਾਨ ਕਰੇ ਕੋਈ।
ਹਾਂਜੀ ਹਾਂ, ਕਰਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੇ, ਇਹ ਸੀ ਆਪਣਾ ਟਰੈਕਟਰ ਜਿਹੜੇ ਆਪਾਂ ਨੂੰ ਬਾਈ ਨੇ ਦਿਖਾਏ ਤੇ ਲੋਡਰ। ਬਾਕੀ ਵੀਰ ਜੀ, ਸਭ ਤੋਂ ਬੜਾ ਆਪਣੇ ਜਿਹੜੇ ਲੋਕੇਸ਼ਨ ਇੱਕ ਵਾਰ ਫਿਰ ਤੋਂ ਬੋਲ ਦਿਓ ਤੇ ਆਪਣੇ ਕੰਟੈਕਟ ਨੰਬਰ ਦੱਸ ਦਿਓ ਜੀ ਆਪਣੇ ਚੈਨਲ ਲਈ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਸੱਠ ਇੱਕ ਸੌ ਤਰਾਨਵੇਂ ਜੀ।
ਠੀਕ ਹੈ ਜੀ,
ਬਲਵਿੰਦਰ ਸਿੰਘ ਹੈਪੀ ਮੇਰਾ ਨਾਮ ਆ ਜੀ।
ਠੀਕ ਹੈ ਜੀ।
ਧਾਲੀਵਾਲ ਟਰੈਕਟਰ ਸੇਲ ਪਰਚੇਜ਼ ਦਾ ਆਪਣਾ ਫਰਮ ਹੈ ਜੀ।
ਹਾਂਜੀ, ਤੇ
ਤੇ ਨਾਭੇ ਤੋਂ ਭਾਦਸੋਂ ਰੋਡ 'ਤੇ ਆਪਣੀ ਇਹ ਦੁਕਾਨ ਹੈ, ਹਾਂ ਸੈਂਟਰ ਦੇ ਵਿੱਚ।
ਹਾਂਜੀ ਵੀ ਸੈਂਟਰ ਜਿਹਦੇ ਵਿੱਚ ਪੈ ਜਾਂਦੀ ਹੈ ਜੀ।
ਹਾਂਜੀ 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 ਹਾਂ, ਕੋਈ ਨਹੀਂ ਸਿੰਦਾ ਜੀ, ਤੁਹਾਡਾ ਵੀ ਬਹੁਤ ਧੰਨ ਧੰਨ ਵੀਰੇ, ਧੰਨਵਾਦ ਵੀਰੇ।
ਬਹੁਤ ਧੰਨਵਾਦ ਤੁਹਾਡਾ, ਤੁਹਾਨੂੰ ਆਪਾਂ ਨੂੰ ਕੀਮਤੀ ਸਮਾਂ ਕਰਕੇ ਟਾਈਮ ਦਿੱਤਾ।
ਹੈਂ, ਮਿਲਿਆ ਕਰੋ, ਆਉਂਦੇ ਜਾਂਦੇ ਆਇਆ ਕਰੋ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਆਪਾਂ ਮਿਲਦੇ ਰਹਾਂਗੇ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਵੀਰੋ, ਇਸੀ ਵੀਡੀਓ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਪੇਜ ਤੇ ਰਹੋ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਬਾਕੀ ਆਪਣਾ ਇੰਸਟਾਗ੍ਰਾਮ ਸੇਮ ਅਕਾਊਂਟ ਨਾਮ ਤੇ ਅਕਾਊਂਟ ਬਣਿਆ ਹੋਇਆ ਏ, ਉੱਥੇ ਵੀ ਆਪਾਂ ਰੀਲਾਂ ਇਹਦੇ ਲੈ ਕੇ ਆਉਂਦੇ ਰਹਿੰਦੇ ਤੇ ਇਹਨਾਂ ਦੀ ਵੀ ਆਉਣਗੀਆਂ। ਇੰਸਟਾਗ੍ਰਾਮ ਨੂੰ ਕਰ ਲਿਓ ਫੋਲੋ।
ਅੱਛਾ ਸਿੰਦਾ ਜੀ, ਇੱਕ ਇਹ ਵੀ ਬੇਨਤੀ ਕਰ ਦਿਓ ਬਾਈਆਂ ਨੂੰ, ਕਿਸੇ ਨੇ ਟਰੈਕਟਰ ਵੇਚਣਾ ਹੋਵੇ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ ਨਾ ਜੀ।
ਠੀਕ ਹੈ,
ਵੀ ਕਿਸੇ ਨੇ ਡੇਢ ਲੱਖ ਤੋਂ ਲੈ ਕੇ ਦੋ ਲੱਖ ਤੋਂ ਲੈ ਕੇ ਲੱਖ ਤੋਂ ਲੈ ਕੇ ਪੰਜ ਚਾਰ ਲੱਖ ਰੁਪਏ ਤੱਕ ਟਰੈਕਟਰ ਵੇਚਣਾ ਹੋਵੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਲਵੇ।
ਠੀਕ ਹੈ। ਹਾਂਜੀ, ਬਾਈ ਕਹਿੰਦਾ ਵੀ ਨਹੀਂ ਵੀ ਪੰਜ ਲੱਖ ਤੱਕ ਦਾ ਟਰੈਕਟਰ ਆਪਾਂ ਲੈ ਲੈਂਦੇ ਆ।
ਟਰੈਕਟਰ ਆਪਾਂ ਖਰੀਦ, ਹਾਂਜੀ ਹਾਂ, ਪੰਜ ਪੰਜ ਸੱਤ ਲੱਖ ਰੁਪਏ ਤੱਕ ਲੈ ਲੈਂਦੇ ਹਾਂ।
ਹਾਂਜੀ, ਪੰਜ ਸੱਤ ਲੱਖ ਤੱਕ।
ਹਾਂਜੀ ਹਾਂਜੀ
ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਸੇਲ ਕਰਨਾ ਹੋਵੇ ਤਾਂ ਬਾਈ ਨਾਲ ਕਰੋ ਕੰਟੈਕਟ, ਜੇ ਖਰੀਦਣਾ ਹੈ ਤਾਂ ਵੀ ਕਰੋ ਕੰਟੈਕਟ।
ਹਾਂਜੀ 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 ਹਾਂਜੀ।
ਬਾਕੀ ਸਾਨੂੰ ਦਿਓ ਜੀ ਇਜਾਜ਼ਤ, ਕਰੋ ਲਾਈਕ ਤੇ ਕਮੈਂਟ। ਧੰਨਵਾਦ।